ਸਤਿ ਸ੍ਰੀ ਅਕਾਲ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਿੰਸ ਹੈਗਾ ਜੀ।
ਆਪਾਂ ਤੁਹਾਨੂੰ ਬੋਡੀ ਸਾਹਿਬ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਸੀ।
ਹਾਂਜੀ।
ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀਆਂ, ਇੱਕ ਇੱਕ ਕਰਕੇ ਸਾਰੀਆਂ ਖੁੱਲ੍ਹ ਕੇ ਦੱਸੋ ਜੀ।
ਮੈਨੂੰ ਦਿੱਕਤ ਸੀ ਜੀ, ਮੇਨ ਸਭ ਤੋਂ ਵੱਧ ਸਕਿਨ ਦੀ ਪ੍ਰੋਬਲਮ ਸੀਗੀ। ਔਰ ਉਹਦੀ ਮੈਂ ਕਾਫੀ ਸਮੇਂ ਤੋਂ ਦਵਾਈ, ਮੈਡੀਸਿਨ ਯੂਜ਼ ਕਰ ਰਿਹਾ ਸੀ। ਔਰ ਮੈਡੀਸਿਨ ਖਾਣ ਦੇ ਨਾਲ ਮੇਰੇ ਲੀਵਰ ਨੂੰ ਬਹੁਤ ਜ਼ਿਆਦਾ ਇਨਫੈਕਸ਼ਨ ਔਰ ਫੈਟੀ ਲੀਵਰ ਹੋ ਗਿਆ ਸੀ।
ਤੁਸੀਂ ਸਕਿਨ ਵਾਸਤੇ ਮੈਡੀਸਨ ਬਾਹਰੋਂ ਲਈ, ਉਹ ਵਰਤਣ ਤੋਂ ਬਾਅਦ ਨਾਲ ਦੀ ਨਾਲ ਤੁਹਾਡੇ ਆਪਣੇ ਜਿਹੜੇ ਕਹਿੰਦੇ ਇਨਫੈਕਸ਼ਨ ਹੋ ਗਈ ਔਰ ਲੀਵਰ ਨੂੰ ਪ੍ਰੋਬਲਮ ਆ ਗਈ।
ਹਾਂਜੀ।
ਓਕੇ, ਉਸ ਤੋਂ ਬਾਅਦ ਵਿੱਚ ਫਿਰ ਜੀ?
ਉਸ ਤੋਂ ਬਾਅਦ ਵਿੱਚ ਫਿਰ ਮੈਨੂੰ ਮੈਡੀਸਿਨ ਅਸਰ ਹੀ ਕਰਨਾ ਛੱਡ ਗਈ ਸੀ।
ਅੱਛਾ, ਮੈਡੀਸਨ ਖਾਂਦੇ ਸੀ, ਉਹ ਅਸਰ ਵੀ ਨਹੀਂ ਕਰਦੀ ਸੀ?
ਨਹੀਂ, ਬਿਲਕੁਲ ਨਹੀਂ ਕਰਦੀ ਸੀ ਅਸਰ।
ਠੀਕ ਆ ਜੀ।
ਹਾਂਜੀ।
ਤਾਂ ਆਪਾਂ ਤੁਹਾਨੂੰ ਬੋਡੀ ਸਾਹਿਬ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ।
ਹਾਂਜੀ।
ਉਹ ਵਰਤਣ ਤੋਂ ਬਾਅਦ ਤੁਹਾਨੂੰ ਅੱਜ ਕਿਵੇਂ ਲੱਗਦਾ, ਅੱਜ ਕੀ ਕਹਿਣਾ ਚਾਹੁੰਦੇ ਆ?
ਅੱਜ ਮੈਂ ਇਹ ਕਹਿਣਾ ਚਾਹੁੰਦਾ ਜੀ, ਬੋਡੀ ਸਰਵਿਸ ਪੈਕ ਮੈਨੂੰ ਯੂਜ਼ ਕਰਨ ਤੋਂ ਬਾਅਦ ਬਿਲਕੁਲ ਵਧੀਆ ਫੀਲ ਹੋ ਰਿਹਾ ਹੈ ਔਰ ਮੇਰੀ ਜੋ ਸਕਿਨ ਦੀ ਪ੍ਰੋਬਲਮ ਸੀਗੀ ਜਾਂ ਲੀਵਰ ਦੀ ਪ੍ਰੋਬਲਮ ਸੀਗੀ, ਉਹ ਬਿਲਕੁਲ ਸਹੀ ਹੈਗੀ ਹੈ।
ਯਾਨੀ ਕੋਈ ਮੈਡੀਸਨ ਯੂਜ਼ ਕਰਦੇ ਹੋ ਤੁਸੀਂ?
ਨਹੀਂ, ਕੋਈ ਮੈਡੀਸਿਨ ਨਹੀਂ ਯੂਜ਼।
ਕੋਈ ਮੈਡੀਸਨ ਯੂਜ਼ ਨਹੀਂ ਕਰਦੇ?
ਨਹੀਂ ਜੀ।
ਜਿੱਦਾਂ ਸਕਿਨ ਤੁਹਾਡੀ ਕਾਫੀ ਖਰਾਬ ਸੀ, ਮੈਨੂੰ ਹੱਥ ਦਿਖਾਓਗੇ ਤੁਹਾਡੇ? ਤਾਂ ਹੱਥ ਕਾਫੀ ਪਹਿਲਾਂ ਖਰਾਬ ਸੀ ਜਿਹੜੇ ਤੁਹਾਡੇ, ਅੱਜ ਬਿਲਕੁਲ ਸਾਫ਼ ਹੈਗੇ ਜੀ?
ਹਾਂਜੀ, ਬਿਲਕੁਲ।
ਦੂਜਾ ਹੱਥ ਦੋਨੋਂ ਓਕੇ ਆ ਜੀ?
ਹਾਂਜੀ, ਓਕੇ।
ਤੁਹਾਡੀ ਸਕਿਨ ਤੇ ਕਾਫੀ ਸਾਰੀ ਪ੍ਰੋਬਲਮ ਹੋਈ, ਬਹੁਤ ਜ਼ਿਆਦਾ ਪ੍ਰੋਬਲਮ ਸੀ।
ਹਾਂਜੀ।
ਤਾਂ ਅੱਜ ਸਰਵਿਸ ਪੈਕ ਨੂੰ ਵਰਤਣ ਤੋਂ ਬਾਅਦ ਸਕਿਨ ਬਿਲਕੁਲ ਵਧੀਆ ਓਕੇ ਹੋ ਗਈ ਆ।
ਹਾਂਜੀ।
ਇਸ ਤੋਂ ਇਲਾਵਾ ਤੁਹਾਨੂੰ ਜਿਹੜੀ ਹੋਰ ਦਿੱਕਤ ਆਉਂਦੀ ਸੀ, ਲੀਵਰ ਫੈਟੀ ਜਾਂ ਹੋਰ ਪ੍ਰੋਬਲਮ, ਉਹ ਕੀ ਕੀ ਠੀਕ ਹੋਇਆ?
ਮੈਨੂੰ ਬਿਲਕੁਲ ਜਿਵੇਂ ਸਰੀਰ ਮੇਰਾ ਬਿਲਕੁਲ ਸੁਸਤ ਹੋ ਗਿਆ ਸੀ, ਕਮਜ਼ੋਰੀ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਸੀ ਸਰੀਰ ਵਿੱਚ, ਉਹ ਬਿਲਕੁਲ ਮੇਰੀ ਓਕੇ ਹੈਗੀ ਆ ਹੁਣ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਹੈਗੀ।
ਯਾਨੀ ਕਿ ਲੀਵਰ ਵੀ ਓਕੇ ਹੋ ਗਿਆ?
ਹਾਂਜੀ।
ਤੇ ਜਿਹੜੀ ਤੁਹਾਨੂੰ ਇਨਫੈਕਸ਼ਨ ਸੀ, ਉਹ ਵੀ ਠੀਕ ਹੋ ਗਈ?
ਹਾਂਜੀ।
ਸਕਿਨ ਦੀ ਪ੍ਰੋਬਲਮ ਠੀਕ ਹੋ ਗਈ?
ਹਾਂਜੀ।
ਤਾਂ ਔਰ ਪਹਿਲਾਂ ਮੈਡੀਸਨ ਯੂਜ਼ ਕਰਦੇ ਸੀ ਤੇ ਤਾਂ ਵੀ ਸਕਿਨ ਦੀ ਪ੍ਰੋਬਲਮ ਠੀਕ ਨਹੀਂ ਹੋਈ ਸੀ?
ਨਹੀਂ ਹੋਈ ਸੀ।
ਇੱਕ ਬੋਡੀ ਸਰਵ ਵਰਤਣ ਤੋਂ ਬਾਅਦ ਅੱਜ ਤੁਸੀਂ ਪੂਰੀ ਬੋਡੀ ਓਕੇ ਹੋ ਗਈ ਆ?
ਹਾਂਜੀ, ਬਿਲਕੁਲ।
ਬਹੁਤ ਪਰਿਵਾਰ ਤੁਹਾਡੀ ਵੀਡੀਓ, ਹਜ਼ਾਰਾਂ ਲੱਖਾਂ ਲੋਕ ਤੁਹਾਡੀ ਵੀਡੀਓ ਦੇਖਣਗੇ, ਉਹ ਪਰਿਵਾਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਰਵਿਸ ਪੈਕ ਵੱਲੋਂ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਜੀ, ਮੈਂ ਜਿਵੇਂ ਪਰੇਸ਼ਾਨ ਹੋ ਰਿਹਾ ਸੀ ਬੋਡੀ ਪੈਕ ਲਈ, ਇਹਦੀ ਦਵਾਈ ਲਈ, ਜਿਵੇਂ ਮੈਡੀਸਿਨ ਲਈ, ਤੇ ਇਹਨਾਂ ਬੋਡੀ ਸਰਵਿਸ ਪੈਕ ਯੂਜ਼ ਕਰਨ ਤੋਂ ਬਾਅਦ ਮੈਂ ਬਿਲਕੁਲ ਓਕੇ ਹੈਗਾ ਤੇ ਤੁਸੀਂ ਵੀ ਸਾਰੇ ਇਹਨੂੰ ਵਰਤ ਕੇ ਦੇਖੋ, ਤੁਹਾਨੂੰ ਵੀ ਪਤਾ ਚੱਲੂਗਾ ਇਹਦਾ ਰਿਜ਼ਲਟ।
ਯਾਨੀ ਬੋਡੀ ਸਰਵ ਪੈਕ ਨੂੰ ਵਰਤ ਲੈਣਾ ਚਾਹੀਦਾ ਜੀ?
ਹਾਂਜੀ।
Thank you ਜੀ।